ਕੈਨੇਡਾ ਦੇ ਵਿੱਚ ਘਰਾਂ ਦੇ ਕਿਰਾਇਆਂ 'ਚ ਬੇਸ਼ੱਕ ਥੋੜੀ ਰਾਹਤ ਮਿਲੀ ਹੈ, ਪਰ ਕਿਰਾਏ ਦੀ ਲਾਗਤ ਅਜੇ ਵੀ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ। ਕੈਨੇਡਾ ਮਾਰਗੇਜ਼ ਅਤੇ ਹਾਊਸਿੰਗ ਕਾਰਪੋਰੇਸ਼ਨ ਦੀ ਹਾਲ 'ਚ ਆਈ ਰਿਪੋਰਟ ਦੱਸਦੀ ਹੈ ਕਿ ਵੈਨਕੂਵਰ, ਟਰਾਂਟੋ, ਕੈਲਗਰੀ ਅਤੇ ਹੈਲੀਫੈਕਸ ਵਰਗੇ ਸ਼ਹਿਰਾਂ 'ਚ ਕਿਰਾਇਆਂ 'ਚ ਗਿਰਾਵਟ ਆਈ ਹੈ, ਜਿਸ ਦਾ ਮੁੱਖ ਕਾਰਨ ਨਵੇਂ ਕਿਰਾਏ ਵਾਲੇ ਘਰਾਂ ਦਾ ਤੇਜ਼ੀ ਨਾਲ ਨਿਰਮਾਣ ਦੱਸਿਆ ਜਾ ਰਿਹਾ ਹੈ। ਬੀਤੇ ਕੁਝ ਮਹੀਨਿਆਂ ਤੋਂ ਕੈਨੇਡਾ ਦੇ ਵਿੱਚ ਲੋਕਾਂ ਦੀ ਆਮਦਨ ਘਟਣ ਦੇ ਨਾਲ ਕਈ ਚੀਜ਼ਾਂ ਪ੍ਰਭਾਵਿਤ ਹੋਈਆਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਘਰਾਂ ਦਾ ਕਿਰਾਇਆ ਵੀ ਘੱਟ ਹੋਣਾ ਮੰਨਿਆ ਜਾ ਰਿਹਾ ਹੈ। ਮਕਾਨ ਮਾਲਕ ਲੋਕਾਂ ਨੂੰ ਕਈ ਤਰ੍ਹਾਂ ਦੇ ਆਫਰ ਦੇ ਰਹੇ ਹਨ, ਇੱਥੋਂ ਤੱਕ ਕਈ ਮਹੀਨਿਆਂ ਦਾ ਕਿਰਾਇਆ ਵੀ ਘੱਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇਹ ਸਾਰੇ ਆਫਰ ਵੀ ਲੋਕਾਂ ਦੀ ਆਮਦਨ ਦੇ ਨਾਲ ਮੇਲ ਨਹੀਂ ਖਾ ਰਹੇ। ਇਸ ਰਿਪੋਰਟ ਅਨੁਸਾਰ ਜ਼ਿਆਦਾਤਰ ਉਹ ਘਰ ਜਿੱਥੇ ਲੋਕ ਪਹਿਲਾਂ ਤੋਂ ਹੀ ਰਹਿ ਰਹੇ ਹਨ, ਉੱਥੇ ਸਥਿਤੀ 'ਚ ਕੋਈ ਤਬਦੀਲੀ ਨਹੀਂ ਆਈ, ਭਾਵ ਕਿਰਾਏ ਅਜੇ ਵੀ ਉੱਚੇ ਹੀ ਹਨ। ਮਾਹਰਾਂ ਦੀ ਮੰਨੀਏ ਤਾਂ ਉਹਨਾਂ ਮੁਤਾਬਕ ਰੈਂਟ ਬੇਸ਼ੱਕ ਘਟੇ ਹਨ, ਪਰ ਅਫੋਰਡੇਬਿਲਟੀ ਦੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ।
ਰੈਂਟ ਜ਼ਰੂਰ ਘਟ ਗਏ ਆ, ਵੇਕੈਂਸੀ ਰੇਟ ਵੱਧ ਗਿਆ ਆ, ਪਰ ਜਿਹੜੀ ਅਫੋਰਡੇਬਿਲਿਟੀ ਆ ਉਹ ਇਸ ਵੇਲੇ ਉੱਥੇ ਨਹੀਂ ਪਹੁੰਚੀ ਹਲੇ। ਜੌਬਸ ਅੱਗੇ ਨਾਲੋਂ ਕਾਫੀ ਘਟ ਗਈਆਂ ਆ ਤੇ ਜਿਹਨਾਂ ਕੋਲ ਜੌਬਸ ਹੈਗੀਆਂ ਹਾਂ, ਥੋੜ੍ਹਾ ਬਹੁਤ ਉਹਨਾਂ ਦੀ ਇਨਕਮ ਠੀਕ ਆ ਜਾਂ ਵੱਧ ਸਕਦੀ ਆ, ਪਰ ਵੇਕ ਜਿਹਦਾ ਵੀ ਅਨਇੰਪਲੋਇਮੈਂਟ ਰੇਟ ਵੱਧ ਰਿਹਾ ਆ ਤੇ ਸਪੈਸ਼ਲੀ ਜਿਹੜੇ ਅਮਰੀਕਨ ਟੈਰਿਫ ਟ੍ਰੇਡ ਵਾਰਸ ਚੱਲ ਰਹੇ ਆ ਤੇ ਉਹਨਾਂ ਕਾਰਨ ਵੀ ਅਨਸਰਟਨਟੀ ਨਾਲ ਬਿਜ਼ਨਸ ਹਾਇਰ ਨਹੀਂ ਕਰ ਰਹੀ। ਸੋ ਇਹ ਕਹਿੰਦੇ ਆ, ਇਹੀ ਕਹਿ ਰਹੇ ਆ ਵੀ ਠੀਕ ਆ, ਰੈਂਟ ਜ਼ਰੂਰ ਘਟ ਰਹੇ ਆ, ਪਰ ਜਿਹੜੀ ਐਵਰੇਜ ਸੈਲਰੀ ਆ ਉਹ ਉੱਥੇ ਨਹੀਂ ਨਹੀਂ ਹਲੇ ਅਫੋਰਡੇਬਿਲਿਟੀ ਕਰ ਸਕੀ।
ਮੌਜੂਦਾ ਸਮੇਂ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਘਟਣਾ, ਕੰਮਾਂ ਦੀ ਮਾੜੀ ਹਾਲਤ ਅਤੇ ਲੋੜ ਮੁਤਾਬਕ ਸਹੀ ਆਮਦਨ ਦਾ ਨਾ ਹੋਣਾ ਇਸ ਕਿਰਾਏ ਦੀ ਮੰਗ ਨੂੰ ਘਟਾ ਰਿਹਾ ਏ, ਪਰ ਦੂਜੇ ਪਾਸੇ ਕਿਰਾਏ ਦੀ ਆਮਦਨ ਨਾਲ ਤੁਲਨਾ ਕਰਕੇ ਮਹਿੰਗਾਈ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ ਅਤੇ ਲੋਕ ਇਸ ਨੂੰ ਆਪੋ ਆਪਣੇ ਤਰੀਕੇ ਨਾਲ ਵੇਖ ਰਹੇ ਹਨ।
ਹਜੇ ਵੀ ਮਹਿੰਗਾਈ ਤਾਂ ਬਹੁਤ ਹੈ। ਸਟੋਰ 'ਚ ਚਲੇ ਜਾਓ, ਹਰ ਚੀਜ਼ ਦੁੱਗਣੀ ਹੋ ਗਈ ਹੈਗੀ ਆ। ਰੈਂਟ 'ਚ ਥੋੜੇ ਬਹੁਤੇ ਨੀਚੇ ਆ ਗਏ ਨੇ, ਪਰ ਫਿਰ ਵੀ ਬਹੁਤ ਬਹੁਤ ਲੋਕ ਹੈ ਨਾ ਜਿਹੜੇ ਅਫੋਰਡ ਨਹੀਂ ਕਰ ਸਕਦੇ ਹੈਗੇ। ਸੋ ਮਹਿੰਗਾਈ 'ਚ ਇੰਨਾ ਫਰਕ ਨਹੀਂ ਪਿਆ ਹੈਗਾ ਉਹਨਾਂ ਦੇ ਵਾਪਸ ਜਾਣ ਨਾਲ। ਇਹਦੇ ਬਾਰੇ ਉਹਨਾਂ ਨੂੰ ਗਵਰਨਮੈਂਟ ਨੂੰ ਹੋਰ ਕੁਝ ਕਰਨਾ ਪੈਣਾ ਹੈਗਾ ਆ।
On the market, I'm seeing like Facebook Marketplace, Craigslist, rent prices are going down s- slightly, but my landlord raises rent every year eh, by the maximum legal amount anyway. So I think it's it benefits mostly people who are moving to an, a- another rental than someone who's staying in their their space.
I think it has stabilized a little bit for the last couple months, um, but I think that's great for maybe people who have moved into their place in the last couple months, but for folks who have been in their place for a couple years now and their rent is fairly lower than is currently available on the market, um, it still doesn't offer a lot of relief.
Federal ਸਰਕਾਰ ਵੀ ਨਿਤ ਨਵੇਂ ਐਲਾਨ ਕਰਕੇ ਆਰਥਿਕਤਾ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੀ ਹੈ, ਪਰ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਹਾਲਾਤ ਕਿਹੋ ਜਿਹੇ ਹੁੰਦੇ ਹਨ ਅਤੇ ਹਾਊਸਿੰਗ ਮਾਰਕੀਟ ਤੇ ਇਸ ਦਾ ਕਿੰਨਾ ਕੁ ਅਸਰ ਵੇਖਣ ਨੂੰ ਮਿਲੇਗਾ। Paramjit Singh, Omni News, Vancouver.